Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਸੂਬੇ ਦੇ ਲੋਕਾਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ। ਦੱਸ ਦਈਏ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ Ludhiana ਵਿਖੇ ਆਉਂਦੇ ਨੇ ਅਤੇ ਉਹਨਾਂ ਦੇ ਨਾਲ ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮੌਜੂਦ ਹੁੰਦੇ ਨੇ। ਦੱਸ ਦਈਏ ਕਿ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਇਸ ਤੋਹਫੇ ਦੇ ਵਿੱਚ ਜੋ ਕਿ ਹੁਣ RTO ਦੇ ਚੱਕਰ ਮਾਰਨ ਦੀ ਲੋਕਾਂ ਨੂੰ ਲੋੜ ਨਹੀਂ ਪਵੇਗੀ। ਸੂਬੇ ਦੇ ਵਿੱਚ Faceless RTO ਜੋ ਸੇਵਾਵਾਂ ਨੇ, ਉਹ ਦਿੱਤੀਆਂ ਜਾਣਗੀਆਂ, ਜਿਸ ਦੀ ਰਸਮੀ ਸ਼ੁਰੂਆਤ ਅੱਜ Ludhiana ਦੇ RTO ਦਫ਼ਤਰ ਦੇ ਵਿੱਚ ਜਿੰਦਰਾ ਲਾ ਕੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਗਈ ਹੈ। ਸੋ ਦੱਸ ਦਈਏ ਕਿ ਹੁਣ RTO ਦੀਆਂ ਸੇਵਾਵਾਂ ਨੇ, ਹੁਣ ਉਹ ਕਿੱਥੇ ਮਿਲਣਗੀਆਂ, ਕਿਵੇਂ ਮਿਲਣਗੀਆਂ, ਇਸ ਬਾਰੇ ਵੀ ਥੋੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਦੱਸ ਦਈਏ ਕਿ ਇਹ ਸੇਵਾਵਾਂ ਜੋ ਕਿ ਹੁਣ ਪ੍ਰਦਾਨ ਕੀਤੀਆਂ ਜਾਣਗੀਆਂ Punjab ਦੇ 544 ਸੇਵਾ ਕੇਂਦਰਾਂ ਦੇ ਉੱਤੇ। ਸੋ ਇਹਨਾਂ ਵਿੱਚ ਤੁਹਾਨੂੰ ਜੋ ਕਿ ਸਾਰੀਆਂ ਸੇਵਾਵਾਂ ਪ੍ਰਾਪਤ ਹੋ ਜਾਣਗੀਆਂ। ਆਨਲਾਈਨ ਪ੍ਰਾਪਤ ਸੇਵਾਵਾਂ ਨੇ ਜੋ ਤੁਹਾਨੂੰ ਉਹ ਵੀ ਮਿਲਣਗੀਆਂ ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਸੇਵਾ ਜੋ ਫਿਜ਼ੀਕਲੀ ਜਿੱਥੇ ਜਾਣਾ ਪਵੇਗਾ, ਤਾਂ ਹੁਣ RTO ਦਫ਼ਤਰ ਦੇ ਵਿੱਚ ਨਹੀਂ ਜਾਣਾ ਪਵੇਗਾ। ਇਸ ਦੌਰਾਨ ਹੁਣ ਤੁਹਾਨੂੰ ਸੇਵਾ ਕੇਂਦਰਾਂ ਦੇ ਵਿੱਚ ਪੂਰੀ ਸੁਵਿਧਾ ਮਿਲ ਜਾਵੇਗੀ। ਸੋ ਹੁਣ ਸੌਖਾ ਹੋਣ ਵਾਲਾ ਹੈ, ਕਾਫੀ ਜ਼ਿਆਦਾ ਫਾਇਦਾ ਹੋਵੇਗਾ, ਕਿਉਂਕਿ ਘਰ ਬੈਠੇ ਵੀ ਅਰਜ਼ੀਆਂ ਨੇ ਹੁਣ ਦੇ ਸਕਦੇ ਹੋ। ਸੋ ਦੱਸ ਦਈਏ ਕਿ ਇਸ ਤੋਂ ਇਲਾਵਾ ਜੇਕਰ ਕੋਈ ਸੇਵਾ ਕੇਂਦਰ ਤੇ ਪ੍ਰਤੀਨਿਧੀ ਨੂੰ ਆਪਣਾ ਕੰਮ ਕਰਨ ਲਈ ਘਰ ਬੁਲਾਉਣ ਦੀ ਇੱਛਾ ਰੱਖਦਾ ਹੈ, ਤਾਂ ਅਜਿਹਾ ਕਰ ਸਕਦਾ ਹੈ, ਕਿਉਂਕਿ 38 RTO ਸੇਵਾਵਾਂ ਨੇ ਜੋ ਸੇਵਾ ਕੇਂਦਰਾਂ ਰਾਹੀਂ ਉਪਲਬਧ ਕੀਤੀਆਂ ਗਈਆਂ ਨੇ। ਸੋ Punjab ਦੇ ਵਿੱਚ ਟਰਾਂਸਪੋਰਟ ਦਫ਼ਤਰਾਂ ਦੇ ਵਿੱਚ ਭ੍ਰਸ਼ਟਾਚਾਰ ਹੈ, ਉਸ ਨੂੰ ਇਹ ਸਮਾਪਤ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਜਦ RTO ਦਫ਼ਤਰਾਂ ਦੇ ਵਿੱਚ ਲੋਕਾਂ ਦਾ ਜਾਣਾ ਹੀ ਨਹੀਂ ਹੋਵੇਗਾ, ਤਾਂ RTO ਦਫ਼ਤਰਾਂ ਵਿੱਚ ਹੋ ਰਿਹਾ ਭ੍ਰਸ਼ਟਾਚਾਰ ਵੀ ਖਤਮ ਹੋ ਜਾਵੇਗਾ। ਸੋ Punjab ਦੇ ਵਿੱਚ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਵਿੱਚ ਇੱਕ ਵੱਡੀ ਜੋ ਕਹਿ ਸਕਦੇ ਹਾਂ ਕਿ ਜੋ ਇੱਕ ਨਵੀਂ ਸ਼ੁਰੂਆਤ, ਵੱਡੀ ਸ਼ੁਰੂਆਤ ਹੈ ਜੋ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਸੋ ਦੱਸ ਦਈਏ ਕਿ ਹੁਣ RTO ਦਫ਼ਤਰਾਂ ਦੇ ਵਿੱਚ ਜੋ ਕੰਮਕਾਜ ਹੈ, ਉਹ ਤਾਂ ਜ਼ਰੂਰ ਹੋਵੇਗਾ, ਪਰ RTO ਦਫ਼ਤਰਾਂ ਦੇ ਵਿੱਚ ਜੋ ਕੰਮ ਕਰ ਰਹੇ ਨੇ, ਉਹਨਾਂ ਦੇ ਨਾਲ ਲੋਕ ਹੁਣ ਨਹੀਂ ਮਿਲ ਪਾਣਗੇ, ਯਾਨੀ ਕਿ 100% Faceless ਜੋ ਕਿ ਇਹ ਪੂਰੀ ਪ੍ਰਕਿਰਿਆ ਹੋ ਜਾਵੇਗੀ। ਸਰਕਾਰ ਨੇ ਟਰਾਂਸਪੋਰਟ ਵਿਭਾਗ ਦੇ ਕੰਮਕਾਜ ਨੂੰ ਹੁਣ 100% Faceless ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਹੁਣ RTO ਕਰਮਚਾਰੀਆਂ ਦਾ ਜਨਤਾ ਦੇ ਨਾਲ ਕੋਈ ਸੰਪਰਕ ਨਹੀਂ ਹੋਵੇਗਾ। ਅਧਿਕਾਰੀਆਂ ਦੇ ਸਪਸ਼ਟ ਜੋ ਕਿ ਕਰ ਦਿੱਤਾ ਹੈ ਕਿ RTO ਦਫ਼ਤਰਾਂ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਹੁਣ ਬਿਲਕੁਲ ਜ਼ੀਰੋ ਹੋ ਜਾਵੇਗਾ, ਜਿਸ ਦੇ ਨਾਲ ਭ੍ਰਸ਼ਟਾਚਾਰ ਤੇ ਵੀ ਠੱਲ ਪਵੇਗੀ ਅਤੇ ਲੋਕਾਂ ਨੂੰ ਵੀ ਬਹੁਤ ਫਾਇਦਾ ਹੋਵੇਗਾ, ਕਿਉਂਕਿ ਬਹੁਤੇ ਅਜਿਹੇ ਕੰਮ ਨੇ ਜੋ ਘਰ ਬੈਠੇ ਕਰ ਦਿੱਤੇ ਜਾਣਗੇ ਤੇ ਬਹੁਤੇ ਅਜਿਹੇ ਕੰਮ ਨੇ ਜਿਨ੍ਹਾਂ ਨੂੰ ਕਰਨ ਦੇ ਲਈ ਹੁਣ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਜਾ ਕੇ ਕੀਤਾ ਜਾ ਸਕੇਗਾ। ਸੋ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। Punjab ਦੇ ਲੋਕਾਂ ਨੂੰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਹੋਰ ਨਵੀਂ ਸੌਗਾਤ ਹੈ ਜੋ ਕਿ ਦਿੱਤੀ ਗਈ ਹੈ। Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਅੱਜ ਸੂਬੇ ਦੇ ਲੋਕਾਂ ਨੂੰ ਇੱਕ ਹੋਰ ਵੱਡਾ ਤੋਹਫਾ ਦਿੱਤਾ ਹੈ। ਦੱਸ ਦਈਏ ਕਿ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੱਜ Ludhiana ਵਿਖੇ ਆਉਂਦੇ ਨੇ ਅਤੇ ਉਹਨਾਂ ਦੇ ਨਾਲ ਜੋ ਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਮੌਜੂਦ ਹੁੰਦੇ ਨੇ। ਦੱਸ ਦਈਏ ਕਿ ਇੱਕ ਵੱਡਾ ਤੋਹਫਾ ਦਿੱਤਾ ਗਿਆ ਹੈ। ਇਸ ਤੋਹਫੇ ਦੇ ਵਿੱਚ ਜੋ ਕਿ ਹੁਣ RTO ਦੇ ਚੱਕਰ ਮਾਰਨ ਦੀ ਲੋਕਾਂ ਨੂੰ ਲੋੜ ਨਹੀਂ ਪਵੇਗੀ। ਸੂਬੇ ਦੇ ਵਿੱਚ Faceless RTO ਜੋ ਸੇਵਾਵਾਂ ਨੇ, ਉਹ ਦਿੱਤੀਆਂ ਜਾਣਗੀਆਂ, ਜਿਸ ਦੀ ਰਸਮੀ ਸ਼ੁਰੂਆਤ ਅੱਜ Ludhiana ਦੇ RTO ਦਫ਼ਤਰ ਦੇ ਵਿੱਚ ਜਿੰਦਰਾ ਲਾ ਕੇ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਕੀਤੀ ਗਈ ਹੈ। ਸੋ ਦੱਸ ਦਈਏ ਕਿ ਹੁਣ RTO ਦੀਆਂ ਸੇਵਾਵਾਂ ਨੇ ਹੁਣ ਉਹ ਕਿੱਥੇ ਮਿਲਣਗੀਆਂ, ਕਿਵੇਂ ਮਿਲਣਗੀਆਂ, ਇਸ ਬਾਰੇ ਵੀ ਥੋੜੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਸੋ ਦੱਸ ਦਈਏ ਕਿ ਇਹ ਸੇਵਾਵਾਂ ਜੋ ਕਿ ਹੁਣ ਪ੍ਰਦਾਨ ਕੀਤੀਆਂ ਜਾਣਗੀਆਂ Punjab ਦੇ 544 ਸੇਵਾ ਕੇਂਦਰਾਂ ਦੇ ਉੱਤੇ। ਸੋ ਇਹਨਾਂ ਵਿੱਚ ਤੁਹਾਨੂੰ ਜੋ ਕਿ ਸਾਰੀਆਂ ਸੇਵਾਵਾਂ ਪ੍ਰਾਪਤ ਹੋ ਜਾਣਗੀਆਂ। ਆਨਲਾਈਨ ਪ੍ਰਾਪਤ ਸੇਵਾਵਾਂ ਨੇ ਜੋ ਤੁਹਾਨੂੰ ਉਹ ਵੀ ਮਿਲਣਗੀਆਂ ਤੇ ਇਸ ਦੇ ਨਾਲ ਨਾਲ ਜੇਕਰ ਤੁਸੀਂ ਸੇਵਾ ਜੋ ਫਿਜ਼ੀਕਲੀ ਜਿੱਥੇ ਜਾਣਾ ਪਵੇਗਾ ਤਾਂ ਹੁਣ RTO ਦਫ਼ਤਰ ਦੇ ਵਿੱਚ ਨਹੀਂ ਜਾਣਾ ਪਵੇਗਾ। ਇਸ ਦੌਰਾਨ ਹੁਣ ਤੁਹਾਨੂੰ ਸੇਵਾ ਕੇਂਦਰਾਂ ਦੇ ਵਿੱਚ ਇਹ ਪੂਰੀ ਸੁਵਿਧਾ ਮਿਲ ਜਾਵੇਗੀ। ਸੋ ਹੁਣ ਸੌਖਾ ਹੋਣ ਵਾਲਾ ਵੈ, ਕਾਫੀ ਜ਼ਿਆਦਾ ਫਾਇਦਾ ਹੋਵੇਗਾ ਕਿਉਂਕਿ ਘਰ ਬੈਠੇ ਵੀ ਅਰਜ਼ੀਆਂ ਨੇ ਹੁਣ ਦੇ ਸਕਦੇ ਹੋ। ਸੋ ਦੱਸ ਦਈਏ ਕਿ ਇਸ ਤੋਂ ਇਲਾਵਾ ਜੇਕਰ ਕੋਈ ਸੇਵਾ ਕੇਂਦਰ ਤੇ ਪ੍ਰਤੀਨਿਧੀ ਨੂੰ ਆਪਣਾ ਕੰਮ ਕਰਨ ਲਈ ਘਰ ਬੁਲਾਉਣ ਦੀ ਇੱਛਾ ਰੱਖਦਾ ਹੈ ਤਾਂ ਅਜਿਹਾ ਕਰ ਸਕਦਾ ਹੈ, ਕਿਉਂਕਿ 38 RTO ਸੇਵਾਵਾਂ ਨੇ ਜੋ ਸੇਵਾ ਕੇਂਦਰਾਂ ਰਾਹੀਂ ਉਪਲਬਧ ਕੀਤੀਆਂ ਗਈਆਂ ਨੇ। ਸੋ Punjab ਦੇ ਵਿੱਚ ਟਰਾਂਸਪੋਰਟ ਦਫ਼ਤਰਾਂ ਦੇ ਵਿੱਚ ਭ੍ਰਸ਼ਟਾਚਾਰ ਹੈ, ਉਸ ਨੂੰ ਇਹ ਸਮਾਪਤ ਕਰ ਦਿੱਤਾ ਜਾਵੇਗਾ, ਕਿਉਂਕਿ ਹੁਣ ਜਦ RTO ਦਫ਼ਤਰਾਂ ਦੇ ਵਿੱਚ ਲੋਕਾਂ ਦਾ ਜਾਣਾ ਹੀ ਨਹੀਂ ਹੋਵੇਗਾ ਤਾਂ RTO ਦਫ਼ਤਰਾਂ ਵਿੱਚ ਹੋ ਰਿਹਾ ਭ੍ਰਸ਼ਟਾਚਾਰ ਵੀ ਖਤਮ ਹੋ ਜਾਵੇਗਾ। ਸੋ Punjab ਦੇ ਵਿੱਚ ਭ੍ਰਸ਼ਟਾਚਾਰ ਨੂੰ ਖਤਮ ਕਰਨ ਦੇ ਵਿੱਚ ਇੱਕ ਵੱਡੀ ਜੋ ਕਹਿ ਸਕਦੇ ਹਾਂ ਕਿ ਜੋ ਇੱਕ ਨਵੀਂ ਸ਼ੁਰੂਆਤ, ਵੱਡੀ ਸ਼ੁਰੂਆਤ ਹੈ ਜੋ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੀਤੀ ਹੈ। ਸੋ ਦੱਸ ਦਈਏ ਕਿ ਹੁਣ RTO ਦਫ਼ਤਰਾਂ ਦੇ ਵਿੱਚ ਜੋ ਕੰਮਕਾਜ ਹੈ ਉਹ ਤਾਂ ਜ਼ਰੂਰ ਹੋਵੇਗਾ, ਪਰ RTO ਦਫ਼ਤਰਾਂ ਦੇ ਵਿੱਚ ਜੋ ਕੰਮ ਕਰ ਰਹੇ ਨੇ ਉਹਨਾਂ ਦੇ ਨਾਲ ਲੋਕ ਹੁਣ ਨਹੀਂ ਮਿਲ ਪਾਣਗੇ, ਯਾਨੀ ਕਿ 100% Faceless ਜੋ ਕਿ ਇਹ ਪੂਰੀ ਪ੍ਰਕਿਰਿਆ ਹੋ ਜਾਵੇਗੀ। ਸਰਕਾਰ ਨੇ ਟਰਾਂਸਪੋਰਟ ਵਿਭਾਗ ਦੇ ਕੰਮਕਾਜ ਨੂੰ ਹੁਣ 100% Faceless ਕਰ ਦਿੱਤਾ ਹੈ। ਸੋ ਦੱਸ ਦਈਏ ਕਿ ਹੁਣ RTO ਕਰਮਚਾਰੀਆਂ ਦਾ ਜਨਤਾ ਦੇ ਨਾਲ ਕੋਈ ਸੰਪਰਕ ਨਹੀਂ ਹੋਵੇਗਾ। ਅਧਿਕਾਰੀਆਂ ਦੇ ਸਪਸ਼ਟ ਜੋ ਕਿ ਕਰ ਦਿੱਤਾ ਹੈ ਕਿ RTO ਦਫ਼ਤਰਾਂ ਦੇ ਵਿੱਚ ਲੋਕਾਂ ਦਾ ਆਉਣਾ ਜਾਣਾ ਹੁਣ ਬਿਲਕੁਲ ਜ਼ੀਰੋ ਹੋ ਜਾਵੇਗਾ, ਜਿਸ ਦੇ ਨਾਲ ਭ੍ਰਸ਼ਟਾਚਾਰ ਤੇ ਵੀ ਠੱਲ ਪਵੇਗੀ ਅਤੇ ਲੋਕਾਂ ਨੂੰ ਵੀ ਬਹੁਤ ਫਾਇਦਾ ਹੋਵੇਗਾ, ਕਿਉਂਕਿ ਬਹੁਤੇ ਅਜਿਹੇ ਕੰਮ ਨੇ ਜੋ ਘਰ ਬੈਠੇ ਕਰ ਦਿੱਤੇ ਜਾਣਗੇ ਤੇ ਬਹੁਤੇ ਅਜਿਹੇ ਕੰਮ ਨੇ ਜਿਨ੍ਹਾਂ ਨੂੰ ਕਰਨ ਦੇ ਲਈ ਹੁਣ ਨਜ਼ਦੀਕੀ ਸਾਂਝ ਕੇਂਦਰ ਦੇ ਵਿੱਚ ਜਾ ਕੇ ਕੀਤਾ ਜਾ ਸਕੇਗਾ। ਸੋ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਫਾਇਦਾ ਹੋਣ ਵਾਲਾ ਹੈ। Punjab ਦੇ ਲੋਕਾਂ ਨੂੰ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਇੱਕ ਹੋਰ ਨਵੀਂ ਸੌਗਾਤ ਹੈ ਜੋ ਕਿ ਦਿੱਤੀ ਗਈ ਹੈ।